ਸੋ ਅੱਜ ਗੱਲ ਕਰਦੇ ਹਾਂ ਵੀ ਕਿੰਨਾ ਕੁ ਟਾਈਮ ਅਸੀਂ ਆਪਣੀ ਲਾਈਫ, ਪਰਿਵਾਰ, ਦੇਸ਼ 'ਤੇ ਲਾਈਏ, ਆਪਣੇ ਕੰਮਕਾਜ ਤੋਂ ਇਲਾਵਾ, ਆਪਣੀ ਨੌਕਰੀ ਤੋਂ ਇਲਾਵਾ, ਬਿਜ਼ਨਸ ਤੋਂ ਇਲਾਵਾ, ਕਿ ਸਾਡਾ ਸਾਰਾ ਕੁਝ ਠੀਕ ਠਾਕ ਚੱਲਦਾ ਰਹੇ। ਸੋ ਲਾਈਫ ਜੀ ਕੇ ਇੱਕ ਮੋਟਾ ਜਿਹਾ ਅੰਦਾਜ਼ਾ ਇਹ ਲੱਗਾ ਵੀ ਕਿ ਅਗਰ ਆਪਾਂ 1 ਘੰਟਾ ਰੋਜ਼ ਆਪਣੇ ਨਾਲ ਵਿਚਾਰ ਕਰੀਏ, ਜਿਹਨੂੰ ਬਾਣੀ 'ਚ ਕਹਿੰਦੇ ਆ ਵੀ ਬੰਦੇ ਖੋਜ ਦਿਲ ਹਰ ਰੋਜ਼, ਤੇ ਜ਼ਿੰਦਗੀ ਵਧੀਆ ਚੱਲਦੀ ਆ। ਇਹ ਟਾਈਮ ਪਾਠ ਕਰਨ ਵਾਲਾ ਨਹੀਂ ਗਾ। ਸੋ ਉਹਦੇ 'ਚ ਦੇਖੀਏ ਵੀ ਕਿ ਅਸੀਂ ਕੀ ਖੋਇਆ, ਕੀ ਪਾਇਆ, ਜ਼ਿੰਦਗੀ ਕਿਵੇਂ ਚੱਲਦੀ ਆ। ਕੋਈ ਵੱਡੇ ਲੋਕਾਂ ਦੀ ਲਿਖਤਾਂ ਪੜ੍ਹੀਏ, ਬਾਣੀ ਪੜ੍ਹੀਏ, ਉਹਨੂੰ ਵਿਚਾਰੀਏ। ਪੜ੍ਹੀਏ ਦਾ ਮਤਲਬ ਵਿਚਾਰੀਏ। ਸੋ ਇੱਕ ਇੱਕ ਘੰਟਾ ਰੋਜ਼ ਸਾਨੂੰ ਆਪਣੇ ਨਾਲ ਅਗਰ ਆਪਾਂ ਕੱਢੀਏ, ਬਤੀਤ ਕਰੀਏ, ਮਨਨ ਕਰੀਏ ਮਿਨੀਮਮ, ਤੇ ਜ਼ਿੰਦਗੀ ਦੇ ਜਿਹੜੀ ਵੀ ਸਿਚੁਏਸ਼ਨ 'ਚ ਸਾਨੂੰ ਅਗਾਂਹ ਰਾਹ ਲੱਭਦਾ ਜਾਊਗਾ। ਸੋ ਉਸ ਤੋਂ ਅਗਾਂਹ ਆ ਜਾਂਦਾ ਹੈ, ਆਪਣੇ ਆਪ ਤੋਂ ਬਾਅਦ ਆ ਜਾਂਦਾ ਪਰਿਵਾਰ। ਤੇ ਅਗਰ ਅਸੀਂ ਐਵੇਂ ਹੀ ਆਪਣੇ ਪਰਿਵਾਰ ਦੇ ਨਾਲ ਰੋਜ਼ 1 ਘੰਟਾ ਬਤੀਤ ਕਰਦੇ ਹਾਂ, ਇਕੱਠੇ ਬੈਠ ਕੇ ਗੱਲਾਂ ਬਾਤਾਂ ਕਰਦੇ ਹਾਂ, ਆਪਣੇ ਬੱਚਿਆਂ ਦੀ ਸਮੱਸਿਆ ਸੁਣਦੇ ਹਾਂ, ਵਾਈਫ ਹਸਬੈਂਡ ਬੈਠ ਕੇ ਇਕੱਠੇ ਟਾਈਮ ਸਪੈਂਡ ਕਰਦੇ ਆ, ਤੇ ਫਿਰ ਉਹਨਾਂ ਦੀ ਜਿਹੜੀ ਵੀ ਜ਼ਿੰਦਗੀ 'ਚ ਸਮੱਸਿਆ ਹੈ ਨਾ, ਉਹ ਨਹੀਂ ਆਉਂਦੀ। ਬੱਚਿਆਂ ਨੂੰ ਸਕੂਲ ਦੇ ਵਿੱਚ ਜਿਹੜਾ ਲੈਸਨ ਪੜ੍ਹਾਇਆ ਜਾਂਦਾ ਆ, ਉਸ ਦੇ ਨਾਲ ਇੱਕ ਪੱਖ ਸਿਰਫ ਆਉਂਦਾ ਆ। ਮੰਨ ਲਓ ਕੋਈ ਬੱਚਾ ਕੰਪਿਊਟਰ ਪੜ੍ਹਦਾ ਆ ਜਾਂ ਮੈਥ ਪੜ੍ਹਦਾ ਆ, ਉਹ ਆ ਜਾਊਗਾ। ਪਰ ਜਦੋਂ ਸੁਸਾਇਟੀ ਦੇ ਵਿੱਚ ਲਾਂਚ ਹੋਈਦਾ ਆ, ਤੇ ਉਹਦੇ ਵਿੱਚ ਸੁਸਾਇਟੀ ਨੂੰ ਸਮਝਣ ਦੀ ਬਹੁਤ ਲੋੜ ਪੈਂਦੀ ਆ। ਤੇ ਉਹ ਜਿਹੜਾ ਕੰਪੈਸ਼ਨ ਹੈ, ਉਹ ਮਾਂ ਕੋਲੋਂ ਆਉਣਾ ਆ, ਤੇ ਜਿਹੜਾ ਮਜ਼ਬੂਤੀ ਆ, ਜਿਹੜਾ ਵਿਜ਼ਨ ਹੈ, ਉਹ ਬਾਪ ਕੋਲੋਂ ਆਉਣਾ ਆ। ਸੋ ਆਹ ਇੱਕ ਫਾਦਰ ਔਰ ਬੱਚਾ ਜਾ ਰਹੇ ਆ, ਦੇਖੋ ਜੀ। ਸੋ ਇਹ ਫਾਦਰ ਉਹ ਬੱਚੇ ਨੂੰ ਸਾਈਕਲ ਸਿਖਾ ਰਿਹਾ ਨਾਲ ਨਾਲ ਰਿਵਰ ਦੇ ਕਿਨਾਰੇ। ਸੋ ਇਹ ਜਿਹੜੀ ਉਂਗਲੀ ਫੜ ਕੇ ਨਾਲ ਉਹਦੇ ਜਾ ਰਿਹਾ ਹੈ ਨਾ, ਇਹੀ ਚੀਜ਼ ਹੈ ਜਿਹਨੇ ਉਹਨੂੰ ਅਗਾਂਹ ਜ਼ਿੰਦਗੀ 'ਚ ਮਜ਼ਬੂਤੀ ਦੇਣੀ ਆ। ਸੋ ਸਾਡੇ ਖਾਸ ਕਰਕੇ ਪੰਜਾਬੀਆਂ ਦੇ ਟੱਬਰਾਂ ਦੇ ਵਿੱਚ, ਪਰਿਵਾਰਾਂ ਦੇ ਵਿੱਚ ਸਾਡੇ ਕੋਲ ਕੋਈ ਟਾਈਮ ਹੀ ਨਹੀਂ ਹੁੰਦਾ ਫੈਮਿਲੀ ਨਾਲ ਬੈਠਣ ਦਾ। ਬਸ ਬੈਠਾਂਗੇ ਤੇ ਲੜਾਈਆਂ ਜਾਂ ਫਿਰ ਖਾਣੇ ਪੀਣੇ, ਇਕੱਠੇ ਬੈਠ ਕੇ ਟੀਵੀ ਦੇਖ ਲਿਆ, ਹੱਸ ਲਿਆ, ਕੋਈ ਵਿਚਾਰ ਨਹੀਂ ਕਰਨੀ ਜ਼ਿੰਦਗੀ ਦੇ ਪ੍ਰਤੀ, ਕੋਈ ਵਿਚਾਰ ਨਹੀਂ ਕਰਨੀ। ਇਹ ਜ਼ਿਆਦਾਤਰ ਪੰਜਾਬੀਆਂ ਦੇ ਘਰਾਂ ਦੀਆਂ ਹਾਲਾਤ ਨੇ। ਇਸੇ ਕਰਕੇ ਬਹੁਤ ਸਾਰਾ ਪੈਸਾ ਕਮਾ ਕੇ ਵੀ ਅਸੀਂ ਲੋਕ ਧੱਕੇ ਖਾਂਦੇ ਰਹਿੰਦੇ ਹਾਂ। ਜਿਹੜੀਆਂ ਫੈਮਲੀਆਂ ਫਿਰ ਸੁਲਝੀਆਂ ਹੋਈਆਂ, ਉਹ ਫਿਰ ਤਰੱਕੀ ਵੀ ਕਰਦੀਆਂ। ਉਹਨਾਂ ਦੇ ਨਾਮ ਤੇ ਸਾਨੂੰ ਉਦੋਂ ਪਤਾ ਲੱਗਦੇ ਆ ਜਦੋਂ ਕਿਸੇ ਚੀਜ਼ ਦੇ, ਬੈਂਕ ਦੇ, ਕਿਸੇ ਵੱਡੀ ਆਰਗੇਨਾਈਜੇਸ਼ਨ ਦੇ ਹੈੱਡ ਬਣ ਜਾਂਦੇ ਆ। ਉਸ ਤੋਂ ਪਹਿਲਾਂ ਤੇ ਸਾਨੂੰ ਪਤਾ ਨਹੀਂ ਚੱਲਦਾ, ਉਸ ਤੋਂ ਪਹਿਲਾਂ ਸਿਰਫ ਸਾਨੂੰ ਪੋਲੀਟੀਸ਼ੀਅਨ ਦਾ ਹੀ ਪਤਾ ਚੱਲਦਾ ਆ। ਇਸ ਤੋਂ ਬਾਅਦ ਆ ਜਾਂਦੀ ਹੈ ਜੀ ਸਾਡੇ ਅਗਾਂਹ ਦੋਸਤ ਮਿੱਤਰ, ਰਿਸ਼ਤੇਦਾਰੀ। ਸੋ ਅਗਰ ਇੱਕ ਵੀਕ ਦੇ ਵਿੱਚ ਅਗਰ 1 ਘੰਟਾ ਕੱਢ ਲਈਏ ਦੋਸਤਾਂ ਵਾਸਤੇ, ਜਾਂ ਰਿਸ਼ਤੇਦਾਰਾਂ ਵਾਸਤੇ। ਹਫਤੇ ਦੇ ਵਿੱਚ 1 ਘੰਟਾ ਉਹਨਾਂ ਨਾਲ ਬੈਠ ਕੇ ਹੱਸਣ ਬੋਲਣ ਤੋਂ ਇਲਾਵਾ ਜੋ ਸੁਸਾਇਟੀ ਚੱਲ ਰਿਹਾ, ਉਹਦੇ 'ਤੇ ਵਿਚਾਰ ਵੀ ਕੀਤਾ ਜਾਵੇ। ਭਾਵੇਂ ਉਹ ਦੋ ਦੋਸਤ ਬੈਠ ਕੇ ਵਿਚਾਰ ਕਰਨ ਤੇ ਭਾਵੇਂ ਉਹ 10 ਬੰਦੇ ਕਰਨ। ਤੇ ਅਗਰ ਉਹ ਪਰਿਵਾਰਾਂ ਦੇ ਵਿੱਚ ਤੇ ਦੋਸਤਾਂ ਦੇ ਸਰਕਲ ਦੇ ਵਿੱਚ, ਕਿਉਂਕਿ ਹੁਣ ਕੈਨੇਡਾ 'ਚ ਬੈਠੇ ਹੋਏ ਆ, ਇੱਥੇ ਕਈ ਵਾਰ ਫੈਮਲੀਜ਼ ਹੁੰਦੀਆਂ ਹੀ ਨਹੀਂ ਗੀਆਂ, ਬਸ ਉਹੀ ਸਿੰਗਲ ਫੈਮਿਲੀ ਆ ਜਿਹਨੂੰ ਆਪਾਂ ਕਹਿੰਦੇ ਆ, ਤੇ ਬਾਕੀ ਫੈਮਲੀਜ਼ ਜਿਹੜੀਆਂ ਰਿਸ਼ਤੇਦਾਰੀਆਂ ਦੂਰ ਬੈਠੀਆਂ, ਤੇ ਦੋਸਤਾਂ ਦੇ ਸਰਕਲ ਤੇ ਹੁੰਦੇ ਹੀ ਆ ਨਾ। ਪਰ ਅਗਰ ਹਫਤੇ ਪਿੱਛੋਂ ਫਿਰ ਡਰਿੰਕ ਹੀ ਚੱਲਣੀ ਆ, ਉਸੇ ਨੂੰ ਇੰਜੋਇਮੈਂਟ ਸਮਝਣਾ, ਵਿਚਾਰ ਨਹੀਂ ਸਮਝਣਾ, ਤੇ ਹਫਤਾ ਭਰ ਕੰਮ ਤੇ ਵੀਕਐਂਡ ਦੇ ਡਰਮ 'ਚ ਹੀ ਡਿੱਗਣਾ ਦਾਰੂ ਦੇ, ਫਿਰ ਵੀ ਕੁਛ ਨਹੀਂ ਹੋਣਾ। ਸੋ ਹਫਤੇ 'ਚ ਬੈਠ ਕੇ 1 ਘੰਟਾ ਤੇ ਜ਼ਰੂਰ ਵਿਚਾਰ ਦਾ ਕੱਢਿਆ ਜਾਵੇ ਨਾ। ਬਾਕੀ ਖਾਣਾ ਪੀਣਾ, ਹੱਸਣਾ ਬੋਲਣਾ, ਜੋ ਕਰਨਾ ਕਰ ਲਓ, ਕੋਈ ਬੈਨ ਥੋੜ੍ਹੀ। ਹੁਣ ਆਪਾਂ ਨਾ ਹਰ ਗੱਲ ਨੂੰ ਐਕਸਟਰੀਮ ਸਮਝਣ ਲੱਗ ਪੈਂਦੇ ਹਾਂ। ਹੁਣ ਆਹ ਵਾਲੇ ਵਿਚਾਰ ਕੀਤਾ, ਅੱਛਾ ਭਾਜੀ ਫਿਰ ਆਪਾਂ ਖਾਣਾ ਪੀਣਾ ਛੱਡ ਦਈਏ? ਨਹੀਂ ਜੀ, ਖਾਓ ਪੀਓ, ਪਰ ਉਹ ਵਿਚਾਰ ਵਾਲਾ ਵੀ ਗੱਲ ਕੰਸੈਪਟ ਜ਼ਰੂਰ ਹੋਵੇ। ਇਹੀ ਨਹੀਂ ਵੀ ਬੇਸਮੈਂਟ ਦੇ ਪਹਿਲਾਂ ਬਈ ਕਿਰਾਏ ਜ਼ਿਆਦਾ ਹੋ ਗਏ ਆ ਤੇ ਕਿਰਾਏ ਘੱਟ ਹੋ ਗਏ, ਇਹਨਾਂ ਤੋਂ ਪਰਾਂ ਦੀਆਂ ਵੀ ਕੋਈ ਗੱਲਾਂ ਹੋਣ, ਐਜ਼ ਏ ਹਿਊਮਨਿਟੀ ਦੇ ਉੱਤੇ, ਐਜ਼ ਏ ਕਲੈਕਟਿਵ ਕੀ ਕਰ ਸਕਦੇ ਆ। ਉਸ ਤੋਂ ਬਾਅਦ ਆ ਜਾਂਦੀ ਹੈ ਜੀ ਫਿਰ ਦੇਸ਼ਾਂ ਦੀਆਂ ਗੱਲਾਂ, ਦੇਸ਼ਾਂ ਦੀਆਂ, ਧਰਮਾਂ ਦੀਆਂ, ਕੌਮਾਂ ਦੀਆਂ ਗੱਲਾਂ। ਸੋ ਮਹੀਨੇ ਦੇ ਵਿੱਚ ਘੱਟੋ ਘੱਟ 1 ਘੰਟਾ ਕੋਈ ਨਾ ਕੋਈ ਇਹੋ ਜਿਹੇ ਪਲੇਟਫਾਰਮ 'ਤੇ ਜੁੜੋ। ਇਕੱਲਾ ਗੁਰਦੁਆਰੇ ਜਾ ਕੇ ਕੀਰਤਨ ਪਾਠ ਵਾਲੀ ਗੱਲ ਨਹੀਂ ਐਂਡ 'ਚ ਆਪਾਂ ਕਰ ਰਹੇ, ਜਿੱਥੇ ਫਿਰ ਵਿਚਾਰ ਕੀਤਾ ਜਾਵੇ। ਜਿਹੜਾ ਸਿੱਖੀ ਦਾ ਕੰਸੈਪਟ ਹੈ, ਉਹ ਹੈਗਾ ਹਮੇਸ਼ਾ ਸੰਗਤ ਦਾ। ਸੰਗਤ ਦਾ ਮਤਲਬ ਇਕੱਠੇ ਬੈਠ ਕੇ। ਸੋ ਕਿਤੇ ਨਾ ਕਿਤੇ ਕੋਈ ਇਹੋ ਜਿਹੀ ਜਿੱਥੇ ਤੁਹਾਡੀ ਪਰਸਨਲ ਫਰੈਂਡਸ਼ਿਪ ਤੋਂ ਉੱਪਰ ਉੱਠ ਕੇ ਤੁਸੀਂ ਕਿਸੇ ਕਾਮਨ ਕਾਜ਼ ਵਾਸਤੇ ਗੱਲਬਾਤ ਕਰ ਸਕੋ ਵੀ ਪੋਲੀਟੀਕਲ ਸਿਸਟਮ ਕਿੱਧਰ ਨੂੰ ਜਾ ਰਿਹਾ ਹੈ, ਇਕਨੋਮਿਕ ਸਿਸਟਮ ਕਿਵੇਂ ਵਰਕ ਕਰਦੇ ਆ, ਉਹਨਾਂ ਦੇ ਉੱਤੇ ਵਿਚਾਰ ਕੀਤੀ ਜਾਵੇ। ਕਿਉਂਕਿ ਜ਼ਿਆਦਾਤਰ ਸਾਡਾ ਪਰਸਨਲ ਪ੍ਰੋਫਿਟ ਤੋਂ ਉੱਪਰ ਕੰਪਨੀਆਂ ਨਹੀਂ ਸੋਚਦੀਆਂ, ਖਾਸ ਕਰਕੇ ਪੰਜਾਬੀਆਂ ਦੀਆਂ ਜਿਹੜੀਆਂ ਬਿਗਨਰ ਕੰਪਨੀਆਂ, ਛੋਟੀਆਂ ਕੰਪਨੀਆਂ ਆ, ਬਸ ਉਹ ਪਰਸਨਲ ਪ੍ਰੋਫਿਟ ਤੋਂ ਉੱਪਰ ਜਿਹੜਾ ਉੱਠ ਕੇ ਕੋਈ ਗੱਲਬਾਤ ਕੀਤੀ ਜਾਵੇ ਕਮਿਊਨਿਟੀ ਡਿਵੈਲਪਮੈਂਟ ਵਾਲੀ, ਇੰਟਰ ਕਮਿਊਨਿਟੀ ਹੈਗੀ, ਆਪਸ ਵਿੱਚ ਗੱਲਬਾਤ ਕੀਤੀ ਜਾਵੇ। ਹੁਣ ਕੈਨੇਡਾ 'ਚ 15 ਸਾਲ ਹੋ ਗਏ, ਪਰ ਉਹ ਕਿਤੇ ਦਿਸਦਾ ਨਹੀਂ ਗਾ। ਕੋਸ਼ਿਸ਼ ਵੀ ਕਰੀਦੀ ਆ, ਪਰ ਆਪਣੇ ਬੰਦੇ ਬਸ ਕੀ ਕਹੀਏ ਜੀ, ਗੁਰਦੁਆਰੇ ਮੱਥਾ ਤੇ ਦਾਰੂ ਦੀ ਬਾਅਦ 'ਚ ਬੋਤਲ, ਬਸ ਇੱਥੇ ਕੀ ਸਾਡਾ ਆ ਕੇ ਕੰਮ ਖੜ੍ਹ ਜਾਂਦਾ ਆ। ਠੀਕ ਹੈ ਜੀ। ਸੋ ਫਾਈਨਲ ਸਮਰਾਈਜ਼, ਕਿਉਂਕਿ ਵੀਡੀਓ ਲੰਬੀ ਨਹੀਂ ਬਣਾਉਣੀ ਚਾਹੁੰਦੇ, ਕਿਉਂਕਿ ਕਿਸੇ ਕੋਲ ਟਾਈਮ ਹੀ ਨਹੀਂ ਹੈਗਾ ਸੁਣਨ ਦਾ। ਸੋ 1 ਘੰਟਾ ਆਪਣੇ ਨਾਲ ਡੇਲੀ, 1 ਘੰਟਾ ਫੈਮਿਲੀ ਦੇ ਨਾਲ ਡੇਲੀ, ਵੀਕ 'ਚ 1 ਘੰਟਾ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਦਾ ਸਰਕਲ, ਮਹੀਨੇ 'ਚ 1 ਘੰਟਾ ਕਮਿਊਨਿਟੀ ਦਾ, ਗੱਲਾਂ ਬਾਤਾਂ ਦਾ, ਵਿਚਾਰਾਂ ਦਾ, ਸਰਵਿਸ ਦਾ ਕਿਸੇ ਨਾ ਕਿਸੇ ਤਰੀਕੇ ਦਾ ਕੀਤਾ ਜਾਵੇ। ਤੇ ਫਿਰ ਸਾਰਾ ਕੁਛ ਹੀ ਪਰਿਵਾਰ ਤੋਂ, ਕਹਿੰਦੇ ਘਰ ਸੁੱਖ ਵਸਿਆ, ਬਾਹਰ ਸੁੱਖ ਪਾਇਆ। ਸੋ ਘਰ ਤੋਂ ਲੈ ਕੇ ਬਾਹਰ ਤੱਕ ਸਾਰੇ ਪਾਸੇ ਆਪੇ ਸੁੱਖ ਹੋ ਜਾਊਗਾ। ਓਕੇ ਜੀ, ਵਾਹਿਗੁਰੂ ਖਾਲਸਾ, ਫਤਿਹ।
ਘਰ ਸੁਖ ਵਸਿਆ, ਬਾਹਰ ਸੁਖ ਪਾਇਆ। ਘਰ ਸੁਖ ਵਸਿਆ, ਬਾਹਰ ਸੁਖ ਪਾਇਆ। ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ।